ਤੇ ਸੈਸਰੀ ਸੁਸਰੀ ਬਾਈ ਕਹਿੰਦਾ ਸੱਠ ਹਜ਼ਾਰ ਰੁਪਏ ਸੈਸਰੀ ਤੇ ਲਾਇਆ ਹੋਇਆ, ਮਰੇਲਕੋਟਲੇ ਖੜਾ ਇਹ ਟਰੈਕਟਰ ਘਰੇ ਬਾਈ ਦੇ, ਤੇ ਬਾਈ ਦੇ ਆਪਣੇ ਨਾਂ ਤੇ। ਬਾਈ ਚੱਲਿਆ ਕਿੰਨਾ ਕਾ?
ਸੱਤ ਸੌ ਤੀਹ ਬੱਤੀ ਘੰਟੇ ਚੱਲਿਆ ਜੀ ਅਜੇ।
ਸੱਤ ਸੌ ਤੀਹ ਬੱਤੀ ਘੰਟੇ। ਤੇ ਕੀਮਤ ਕੀ ਰੱਖੀ ਹੈ ਇਹਦੀ ਦੇਣ ਲੈਣ?
ਕੀਮਤ ਵੀਰ ਜੀ ਆਪਾਂ ਚਾਰ ਅੱਸੀ ਦਾ ਦੇਵਾਂਗੇ।
ਚਾਰ ਅੱਸੀ ਦਾ ਦੇਣਾ, ਮੌਕੇ ਦੀ ਬਾਤ ਘੱਟ ਹੋ ਸਕਦੀ ਆ।
ਹਾਂਜੀ, ਮਾਣ ਤਾਣ ਕਰ ਦਿਆਂਗੇ ਜੀ।
ਮਾਨਤਾਨ ਬਾਈ ਕਹਿੰਦਾ ਕਰ ਦਿਆਂਗੇ। ਟਾਇਰ ਤੇ ਇੰਜਣ ਵੀਡੀਓ 'ਚ ਤੁਹਾਨੂੰ ਹੋਰ ਚੀਜ਼ ਲੱਗਦੀ ਆ, ਬਾਕੀ ਜੇ ਲਵੇ ਖੜ ਕੇ ਦੇਖੋ ਬਾਈ ਟਰੈਕਟਰ ਜਮਾ ਐ ਸੀਸਾ ਪਿਆ ਜਮਾ। ਦੋਸਤੋ ਕੀ ਹਾਲ ਚਾਲ ਨੇ ਜੀ? ਅੱਜ ਫੇਰ ਆਪਾਂ ਤਲਵੰਡੀ ਵਾਲੀ ਮੰਡੀ ਤੇ ਆਏ ਹੋਏ ਆਂਗੇ। ਵੀਡੀਓ ਬਹੁਤ ਵੱਡੀ ਹੋ ਜਾਂਦੀ ਹੈ, ਤਿੰਨ ਚਾਰ ਪਾਰਟ ਬਣਾਏ ਹੋਏ ਆਪਾਂ, ਤਾਂ ਬੇਨਤੀ ਆ ਵੀ ਸਾਰੀ ਵੀਡੀਓ ਦੇਖਿਓ, ਚੈਨਲ ਤੇ ਨਵੇਂ ਤੋਂ ਸਬਸਕ੍ਰਾਈਬ ਕਰ ਲਿਓ। ਆਜੋ ਆਪਾਂ ਤਲਵੰਡੀ ਵਾਲੀ ਅਠਾਈ ਫਰਵਰੀ ਵਾਲੀ ਮੰਡੀ ਦੇਖਦੇ ਹਾਂ, ਅੱਜ ਕਿੰਨੇ ਕੁ ਟਰੈਕਟਰ ਆਏ ਨੇਗੇ, ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਜੀ। ਬਾਈ ਨੰਬਰ ਪਲਾਟ ਦੇ ਵਿੱਚ ਖੜੇ ਹਾਂ ਜੀ ਤੇ ਜੁੜ ਗਿਆ ਅੱਠ ਸੌ ਪਚਵੰਜਾ ਨੌ ਮਾਡਲ, ਨੌ ਮਾਡਲ ਨਾਲ ਜੀ, ਪੀਬੀ ਤੀਹ ਨੰਬਰ ਆ ਪੰਜਾਬ ਦਾ। ਹਾਂ ਦੱਸੀ ਵੀਰ ਕਰਾਂ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਹੋ ਠੀਕ ਹੋ?
ਹਾਂਜੀ ਹਾਂ, ਵਧੀਆ ਜੀ।
ਅੱਛਾ, ਸ਼ੁਭ ਨਾਮ ਦੱਸ ਦਿਓ ਪਹਿਲਾਂ ਤਾਂ।
ਗੁਰਪ੍ਰੀਤ ਜੀ।
ਬਾਈ ਨੰਬਰ ਪਲਾਟ ਆ ਨਾ ਗੁਰਪ੍ਰੀਤ?
ਹਾਂਜੀ ਹਾਂ, ਪਿੰਡ ਹਰੀਕੇ ਕਲਾਂ ਜੀ।
ਹਾਂ ਗੁਰਪ੍ਰੀਤ। ਅੱਛਾ, ਤੇ ਮੋਬਾਈਲ ਨੰਬਰ ਕਰੇ?
ਹਾਂਜੀ ਹਾਂ। ਚੁਰਾਸੀ ਚੁਰਾਨਵੇਂ ਸੱਤ ਸੌ ਸਤਾਸੀ ਜ਼ੀਰੋ ਤੇਤੀ ਸੌ ਜੀ।
ਹਾਂਜੀ, ਦੇ ਜ਼ੀਰੋ ਤੇਤੀ।
ਸੌ ਜੀ।
ਠੀਕ ਹੈ ਜੀ,
ਚੁਰਾਨਵੇਂ ਸੱਤ ਸੌ ਸਤਾਸੀ ਜ਼ੀਰੋ ਦੋ ਤੀਹ ਦੋ ਜ਼ੀਰੋ।
ਠੀਕ ਹੈ ਜੀ।
ਹਾਂ।
ਹਾਂ ਆ ਲਓ ਵੀ ਆਹ ਟਰੈਕਟਰ ਜਿਹੜੇ ਵੀ ਦਿਖਾਉਣੇ ਨੇ, ਇਹ ਚੱਲਦੇ ਨੰਬਰ ਤੇ ਜਿਹੜਾ ਸਕਰੀਨ ਤੇ ਬਾਈ ਨੇ ਬੋਲਿਆ, ਇਹ ਤੇ ਆਪਾਂ ਗੱਲਬਾਤ ਕਰਾਂਗੇ।
ਹੂੰ
ਦਸ ਦਸ ਗੁਰਪ੍ਰੀਤ ਬਾਈ ਇਹਦੇ ਬਾਰੇ।
ਆਹ ਨੌ ਮਾਡਲ ਆਈ, ਚੈਪ ਵਾਲੀ ਆਰਸੀ ਸੀਗੀ, ਆ ਬਾਈ ਨੇ ਲਿਆ ਆਪਣੇ ਤੋਂ।
ਅੱਛਾ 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 ਤੇ
ਹਾਂਜੀ ਹਾਂ। ਤੇ ਟਰੈਕਟਰ ਵਧੀਆ, ਪਾਵਰ ਸਟੀਅਰਿੰਗ ਆਈ, ਰੀ ਨਾਲ ਪਾਵਰ ਆਈ।
ਅੱਛਾ ਬਾਈ, ਹੂੰ,
ਹਾਂ, ਤਿੰਨ ਲੱਖ ਪੰਤਾਲੀ ਹਜ਼ਾਰ ਰੁਪਏ ਦਾ ਲਿਆ ਇਹਨੇ ਬਾਈ ਨੇ ਹੁਣ।
ਅੱਛਾ ਮੁੱਲ ਕਿੰਨਾ ਬਾਈ?
ਹਾਂਜੀ ਹਾਂਜੀ ਹਾਂ, ਤਿੰਨ ਸੌਦਾ ਹੋ ਗਿਆ ਜੀ।
ਤਿੰਨ ਪਚੱਤਰ, ਤਿੰਨ ਪੰਤਾਲੀ ਦਾ ਸੌਦਾ ਹੋ ਗਿਆ। ਲਓ ਬਾਈ ਮੁਬਾਰਕਾਂ ਤੁਹਾਨੂੰ, ਲੈਣ ਵਾਲੇ ਨੂੰ ਤੇ ਦੇਣ ਵਾਲੇ ਨੂੰ ਦੋਨਾਂ ਤਰ੍ਹਾਂ ਨੂੰ ਮੁਬਾਰਕਾਂ।
ਹਾਂ ਹਾਂਜੀ ਹਾਂ, ਵੇਚਣ ਵਾਲੇ ਵੇਚਣ ਵਾਸਤੇ ਹੀ ਲਿਆ ਨੇ।
ਅੱਛਾ ਹਾਂ ਲਓ, ਅੱਛਾ ਗਾਹਾਂ ਵੀ ਵੇਚਣਾ ਬਾਈ ਨੇ।
ਹੂੰ ਟਰੈਕਟਰ ਚੰਗਾ ਸੀਗਾ ਬਾਈ, ਵੇਚਣ ਵਾਸਤੇ ਹੀ ਲਿਆ।
ਠੀਕ ਹੈ, ਕਿਹੜੇ ਬੰਦੇ ਨੇ ਲਿਆ?
ਹਾਂ, ਆਵੇ ਬਾਈ। ਹਾਂਜੀ ਹਾਂ
ਅੱਛਾ ਬਾਈ, ਲੈ ਬਾਈ ਗਾਂ ਤੇਰਾ ਵੀ ਨੰਬਰ ਬੋਲ ਦੇ।
ਹਾਂ।
ਅਠਾਨਵੇਂ ਸੱਤ ਸੌ ਸੱਠ ਅਠਾਨਵੇਂ ਸੱਤ ਸੌ ਸੱਠ ਚੁਰਾਨਵੇਂ ਚਾਰ ਅੱਠ ਜੀ।
ਆ ਮੈਕ ਬਾਈ ਦੇ ਲਵੇ ਲੱਗਿਆ। ਹਾਂ ਹਾਂਜੀ, ਹਾਂ ਕੀ ਸ਼ੁਭ ਨਾਮ ਕੀ ਹੈ ਬਾਈ ਤੁਹਾਡਾ?
ਗੁਰਲਾਲ ਸਿੰਘ ਜੀ।
ਅੱਛਾ, ਕਿਹੜੇ ਪਿੰਡ ਖੜਾ ਇਹ?
ਇਹ ਕੌੜੇ ਵਾਲੀ ਪਿੰਡ।
ਇਹ ਕੌੜਿਆਂ ਵਾਲੀ ਜੀ।
ਕੌੜਿਆਂ। ਲੈ ਬਾਈ ਦੇ ਨਾਲ ਗੱਲਬਾਤ ਕਰ ਲਿਓ, ਬਾਈ ਨੇ ਆਪਣਾ ਨੰਬਰ ਦੱਸਤਾ ਆਪਾਂ ਨੂੰ।
ਹਾਂ,
ਕਿਸੇ ਭਰਾ ਨੂੰ ਮਤਲਬ ਨੌ ਮਾਡਲ ਅੱਠ ਸੌ ਪਚਵੰਜਾ ਚਾਹੀਦਾ ਹੋਵੇ।
ਤੇਲ ਬ੍ਰੇਕਾਂ ਵਾਲਾ ਜੀ, ਤੇਲ ਬ੍ਰੇਕਾਂ ਵਾਲਾ।
ਅੱਛਾ ਠੀਕ ਹੈ, ਲਓ ਲੈ ਗੱਲਬਾਤ ਕਰਾਂਗੇ ਇਹਦੇ ਬਾਰੇ।
ਹਾਂ, ਆ ਗਿਆ ਛੱਤੀ ਸੌ ਦੋ ਜੀ।
ਹਾਂਜੀ, ਛੱਤੀ ਸੌ ਦੋ। ਲੈ ਦੱਸੀ ਚੱਲ ਬਾਈ ਕਰਾਂ।
ਹਾਂਜੀ ਹਾਂ, ਇਹ ਹੈਗਾ ਦਸ ਮਾਡਲ ਆ ਜੀ।
ਅੱਛਾ, ਐਚ ਆਰ ਨੰਬਰ ਆ।
ਇਹ ਹਰਿਆ ਹਾਂਜੀ, ਐਨ ਓ ਸੀ ਮਿਲ ਜੂਗੀ ਇਹਦੀ, ਤਿੰਨ ਸਪੀਡ ਆਈ।
ਅੱਛਾ ਅੱਛਾ ਜੀ ਬਾਈ,
ਹਾਂ, ਰੰਗ ਪੇਂਟ ਰੀਨ ਵਾਲਾ ਜੀ, ਮਗਰਾਟ ਥੋੜੇ ਜਿਹੇ ਪਹਿਲਾਂ ਦੇ ਤਿਆਰ ਹੋਏ ਵੇ ਆ।
ਅੱਛਾ ਬਾਈ, ਛਾਤਰੀ ਛੁਤਰੀ ਬਾਈ।
ਇਹ ਮਿਲ ਜੂਗੀ ਛਤਰੀ।
ਅੱਛਾ ਹਾਂ,
ਹਾਂਜੀ ਹਾਂ, ਤੇ ਇੰਜਨ ਗੇਅਰ ਓਕੇ ਆਈ।
ਇਹ ਬਣੂ ਕਿੰਨੇ ਦਾ ਬਾਈ?
ਇਹ ਤਿੰਨ ਲੱਖ ਤਿੰਨ ਪੱਚੀ ਮੰਗਦੇ ਆ ਜੀ ਇਹਦਾ, ਇਹ ਤਿੰਨ ਦਸ ਦਾ ਦੇ ਦਿਆਂਗੇ।
ਅੱਛਾ ਠੀਕ ਹੈ ਜੀ।
ਹਾਂ
ਤੇ ਨਾਲ ਹੀ ਖੜਾ ਜੀ ਚੌਦਾਂ ਮਾਡਲ ਆਰ ਐਕਸ।
ਹਾਂ ਹਾਂਜੀ, ਐਮ ਐਮ ਸੁਪਰ ਜੀ, ਤਿੰਨ ਸਿਲੰਡਰ।
ਅੱਛਾ ਅੱਛਾ ਅੱਛਾ, ਚੌਦਾਂ ਮਾਡਲ ਆ ਜੀ।
ਹਾਂ, ਚੌਦਾਂ ਮਾਡਲ ਆ ਜੀ।
ਅੱਛਾ ਦੱਸੀ ਚਲੋ ਬਾਈ ਜੀ ਇਹਦੇ ਬਾਰੇ।
ਇਹ ਪਾਵਰ ਸਟੀਅਰਿੰਗ ਆ, ਡਬਲ ਡਿਸਟ੍ਰੀਬਿਊਟਰ ਆ ਜੀ, ਤੇਲ ਬ੍ਰੇਕਾਂ ਵਾਲਾ ਜੀ, ਤੇ ਟਾਇਰ ਨਵੇਂ ਆ ਜੀ, ਚੌਦਾਂ ਦੇ ਟਾਇਰ ਜੀ।
ਜੀ ਜੀ, ਸੋਲਾਂ ਦੇ ਬਾਈ, ਚੌਦਾਂ ਦੇ? ਚੌਦਾਂ ਦੇ।
ਹਾਂ
ਲਓ ਵੀ ਕੰਡੀਸ਼ਨ ਦਾ ਓਕੇ ਖੜਾ ਟਰੈਕਟਰ, ਚੱਲਦੇ ਨੰਬਰ ਤੇ ਤੁਸੀਂ ਗੱਲਬਾਤ ਕਰਨੀ ਆ।
ਹਾਂ, ਆਵੇ ਨਵੇਂ ਟਾਇਰ ਆ ਸਾਰੇ।
ਹਾਂ ਹਾਂ, ਤਿੰਨ ਨੱਬੇ ਮੰਗਦੇ, ਬਣ ਕਿੰਨੇ ਦਾ ਜਾਊ ਬਾਈ?
ਇਹਦਾ ਤਿੰਨ ਨੱਬੇ ਮੰਗਦੇ ਆ ਜੀ। ਇਹ ਦੇ ਦਾਂਗੇ ਅੱਸੀ ਹਜ਼ਾਰ ਰੁਪਏ ਦਾ ਦੇ ਦਾਂਗੇ, ਮੌਕੇ ਤੇ ਹੋਰ ਕਰ ਦਾਂਗੇ ਮਾ।
ਮੌਕੇ ਦੀ ਬਾਤ ਘੱਟ ਹੋ ਜੂ।
ਹਾਂ ਮੈਸੀ।
ਨਾਲ ਹੀ ਖੜਾ ਜੀ ਮੈਸੀ ਫਰਗੂਸਨ ਦੋ ਸੌ ਇਕਤਾਲੀ ਡੀ I, ਇੱਕ ਮਾਡਲ ਆ ਜੀ, ਦੋ ਲੱਖ ਪੱਚੀ ਹਜ਼ਾਰ ਰੁਪਇਆ ਮੁੱਲ ਹੈ।
ਹਾਂ
ਟਾਇਰਾਂ ਦੀ ਗੱਲਬਾਤ ਕਰਾਂਗੇ, ਹੈਗਾ ਬਾਈ ਸੱਠ ਕੁ ਪੈਸੇ ਟਾਇਰ ਹਨਾ?
ਹਾਂ ਹਾਂਜੀ, ਇਹ ਸੱਠ ਪਏ ਮੂਹਰਲੇ ਨਵੇਂ ਆ ਜੀ।
ਹਾਂ ਹਾਂ ਹਾਂ, ਮੂਹਰਲੇ ਟਾਈਮ ਆ।
ਹਾਂ, ਨਵੀਂ ਬੈਟਰੀ ਆ ਵੀ।
ਅੱਛਾ, ਲਓ ਵੀ, ਲਓ ਜੀ, ਨਵੀਂ ਬੈਟਰੀ ਫਰਗੂਸਨ ਦੀ, ਬਿਲਕੁਲ ਓਕੇ ਕੰਡੀਸ਼ਨ ਦਾ।
ਹਾਂ, ਗਾਰੰਟੀ ਕਾਰਡ ਵੀ ਮਿਲ ਜੂ ਜੀ।
ਕਿਸੇ ਨੇ ਬਾਗਾਂ ਬੁੱਗਾਂ ਵਾਸਤੇ ਜ਼ਿਆਦਾ ਕੰਮ ਲੈਂਦੇ ਨੇ ਬਾਈ, ਕਿਸੇ ਨੂੰ ਚਾਹੀਦਾ ਹੋਵੇ ਬਾਗਾਂ ਵਾਸਤੇ ਜ਼ਰੂਰ ਆ, ਆਪਣੇ ਸਕਰੀਨ ਤੇ ਨੰਬਰ ਚੱਲ ਰਿਹਾ ਤਾਂ ਗੱਲਬਾਤ ਕਰ ਲਿਓ।
ਹੂੰ ਜੀ।
ਹਾਂ ਬਾਈ, ਬਣੂ ਕਿੰਨੇ ਦਾ ਇਹ?
ਇਹ ਦੇ ਦਾਂਗੇ ਦੋ ਦਸ ਦਾ ਜੀ।
ਦੋ ਲੱਖ ਦਸ ਹਜ਼ਾਰ ਦਾ। ਨਾਲ ਹੀ ਖੜਾ ਸੱਤ ਸੌ ਪੈਂਤੀ, ਮਾਡਲ ਕਿੰਨਾ ਬਾਈ?
ਹਾਂਜੀ, ਸੱਤ ਸੌ ਪੈਂਤੀ। ਇਹ ਹੈਗਾ ਬਾਨਵੇਂ ਮਾਡਲ ਜੀ।
ਬਾਨਵੇਂ ਮਾਡਲ ਜੀ,
ਹਾਂ, ਪੰਜਾਬ ਨੰਬਰ ਹੈ ਜੀ।
ਪੰਜਾਬ।
ਹਾਂਜੀ, ਇੰਜਨ ਗੇਅਰ ਓਕੇ, ਸਾਰਾ ਕੰਮ ਹੋਇਆ, ਸੈਲਫ ਸਟਾਰਟ ਹੈ ਜੀ।
ਅੱਛਾ, ਜਮਾ ਦਾਣੇ ਤੇ ਟਰੈਕਟਰ ਹੈ।
ਹਾਂ, ਓਕੇ ਓਕੇ ਜਮਾ।
ਕਲੋਸ ਕਰਦੇ ਇੰਜਣ ਦਾ ਨਾ ਤਾਂ ਸੈਂਪਲ ਸੈਂਪਲ ਆ ਬਿਨਾਂ ਕਲੋਸ ਕਰ ਤੋਂ।
ਇਹ ਦੂ ਹਾਂ,
ਇਹ ਕਿੰਨੇ ਦਾ ਬਣਦਾ ਬਾਈ?
ਇਹਦਾ ਮੰਗਦੇ ਜੀ ਆਪਾਂ ਜੀ।
ਇੱਕ ਪੱਚੀ ਮਾਂ, ਮੌਕੇ ਦੀ ਬਾਅਦ ਘੱਟ ਹੋ ਜੂਗੀ।
ਹਾਂ, ਇੰਜਨ ਗੇਅਰ ਓਕੇ, ਸਾਰਾ ਕੰਮ ਹੋਇਆ ਬਾਈ ਟੋਟਲ।
ਠੀਕ ਹੈ ਜੀ।
ਹਾਂ।
ਲਓ ਜੀ, ਗੱਲਬਾਤ ਕਰਦੇ ਹਾਂ ਦੋ ਹਜ਼ਾਰ ਦੋ ਮਾਡਲ ਉਨਾਹਠ ਗਿਆਰਾਂ ਦੀ, ਸਿੱਧੂ ਮੂਸੇਵਾਲੇ ਦੇ ਮਤਲਬ ਫੇਮ ਦਾ ਬਹੁਤ ਵਧੀਆ ਉਨਾਹਠ ਗਿਆਰਾਂ ਟਰੈਕਟਰ ਖੜਾ ਜੀ, ਤੇ ਬਾਕੀ ਮਾਲਕ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਕਿਹੜੇ ਪਿੰਡ ਖੜਾ ਜੀ ਇਹ?
ਬਈ ਸ਼ੇਰਗੜ੍ਹ ਆਈ।
ਸ਼ੇਰਗੜ੍ਹ ਜੀ, ਆਪਣੇ ਤਲਵੰਡੀ ਦੇ ਕੋਲ ਹੀ, ਕੋਟ ਸਮੀਰ ਦੇ ਨਾਲ ਜੀ।
ਹਾਂ ਜੀ, ਕੋਟ ਸ਼ਮੀਰ ਦੇ ਨਾਲ ਹੈ।
ਤੇ ਕੀ ਮੁੱਲ ਵਾੜੀ ਰੱਖਿਆ ਬਾਈ?
ਇਹ ਆ ਦੋ ਲੱਖ ਸੱਠ ਹਜ਼ਾਰ ਹੈ ਜੀ।
ਤੇ ਮੌਕੇ ਦੀ ਬਾਤ ਘੱਟ?
ਮਾੜਾ ਮੋਟਾ ਮਾਨ ਤਾਨ ਕਰ ਦਾਂਗੇ।
ਐਚ ਆਰ ਨੰਬਰ ਆ, ਤੇ ਕਾਪੀ ਕੁੱਪੀ ਦੀ ਜ਼ਿੰਮੇਵਾਰੀ ਹੈ ਸਾਰੀ।
ਹਾਂਜੀ, ਹਰਿਆਣਾ ਨੰਬਰ। ਹਾਂਜੀ ਹਾਂਜੀ।
ਹੂੰ ਤੇ ਚਲਾਈ ਦਾ ਇੰਜਨ ਗੇਅਰ ਦਾ ਕਿਵੇਂ ਆ?
ਇੰਜਨ ਗੇਅਰ ਦਾ ਪੂਰਾ ਸੈੱਟ ਆ ਬਈ, ਜ਼ਿੰਮੇਵਾਰੀ ਹੈ ਪੂਰੀ।
ਅੱਛਾ, ਮੋਬਾਈਲ ਤੇ ਕਿਹੜੇ ਤੇ ਬੰਦਾ ਗੱਲ ਕਰੇ?
ਬਾਹਠ ਅੱਠ ਸੌ ਅਠੱਤੀ ਪਚਾਸੀ ਪੰਜ ਸੌ ਇਕਿਆਸੀ, ਪੰਜ ਸੌ ਇਕਿਆਸੀ।
ਪਚਾਸੀ ਪੰਜ ਸੌ ਇਕਿਆਸੀ। ਲਓ ਜੀ, ਇਸ ਨੰਬਰ ਤੇ ਆਪਾਂ ਗੱਲਬਾਤ ਕਰਨੀ ਆ। ਆਜੋ ਆਪਾਂ ਹੋਰ ਦੇਖਦੇ ਹਾਂ। ਲਓ ਜੀ, ਨਾਲ ਹੀ ਖੜਾ ਤਰਵੰਜਾ ਦਸ ਜੌਂਡੀਅਰ ਜੀ। ਗੱਲਬਾਤ ਕਰਦੇ ਹਾਂ ਤਰਵੰਜਾ ਦਸ ਦੀ ਜੌਂਡੀਅਰ ਦੀ, ਸਤਾਰਾਂ ਮਾਡਲ ਆ ਜੀ, ਛੇ ਲੱਖ ਸੱਠ ਹਜ਼ਾਰ ਰੁਪਇਆ ਮੁੱਲ ਆ ਜੀ। ਟਰੈਕਟਰ ਦੀ ਕੰਡੀਸ਼ਨ ਫੁੱਲ ਵਧੀਆ ਓਕੇ ਆ ਜੀ। ਤਲਵੰਡੀ ਵਾਲੀ ਮੰਡੀ ਤੇ ਖੜੇ ਆ ਤੇ ਬਾਕੀ ਮਾਲਕ ਨਾਲ ਗੱਲਬਾਤ ਕਰਦੇ ਆ ਜੀ। ਅੱਛਾ ਬਾਈ, ਚਲਾਈ ਚਲੂਈ ਦਾ ਕਿਵੇਂ ਟਰੈਕਟਰ?
ਬਹੁਤ ਵਧੀਆ ਟਰੈਕਟਰ ਹੈ ਜੀ।
ਅੱਛਾ, ਜਿਹੜੀ ਆ ਛਤਰੀ ਛੁਤਰੀ ਓਕੇ ਜਮਾ, ਮਤਲਬ ਨਾਲ ਹੀ ਦੇਣੀ ਆ ਨਾ ਆਪਾਂ?
ਹਾਂ, ਜਮਾ ਓਕੇ।
ਕਈ ਵਾਰ ਬੰਦਾ ਲਾਉਣ ਦਾ ਵੀ ਮੂਡ ਬਣ ਜਾਂਦਾ ਹਨਾ ਵੀ ਟਰੈਕਟਰ ਛਤਰੀ ਸੋਹਣੀ ਲੱਗੀ।
ਹਾਂ ਜੀ ਹਾਂ। ਟਰੈਕਟਰ ਚੱਲੇ ਹੀ ਬਹੁਤ ਘੱਟ ਹੈ ਜੀ, ਘਰੇ ਹੀ।
ਅੱਛਾ, ਕਿੰਨਾ ਕੁ ਚੱਲਿਆ ਬਾਈ?
ਟਰੈਕਟਰ ਦਾ ਥੋੜੇ ਚੱਲਿਆ ਜੀ, ਘਰੇ ਹੀ ਖੜਾ ਰਹਿੰਦਾ ਬਾਹਰ ਥੋੜਾ ਜਗ੍ਹਾ ਪਿੰਡ ਆ ਜੀ।
ਕਿਹੜੇ ਪਿੰਡ? ਜਗਾਰਾਮ ਤੀਰਥ। ਅੱਛਾ, ਟਾਇਰ ਬਾਈ ਮੰਨ ਕੇ ਚੱਲੀ ਸੱਤਰ ਕੇ ਪੈਸੇ ਕੰਡੀਸ਼ਨ ਮੰਨ ਲਈ ਟਾਇਰਾਂ ਦੀ?
ਟਾਇਰ ਉਹ ਪਚੱਤਰ ਪੈਸੇ ਹੋਊ।
ਹਾਂ, ਅਪੋਲੋ ਦੇ ਟਾਇਰ ਆ ਬਾਈ, ਸੋਲਾਂ ਦੇ ਆ ਨਾ।
ਹਾਂ, ਸੋਲਾਂ ਟਾਇਰ ਆ।
ਤੇ ਇਹਦੀ ਛੱਡ ਛੜਾਈ ਕਿੱਥੇ ਜੇ ਹੋ ਜੂ ਬਾਈ?
ਦੇ ਦਾਂਗੇ ਪੈਂਤੀ ਪੈਂਤੀ ਦੇ ਘਰਾਂ।
ਅੱਛਾ, ਛੇ ਪੈਂਤੀ ਦਾ ਬਣ ਜੂ ਹੈ, ਬਾਕੀ ਮੌਕੇ ਦੀ ਬਾਅਦ ਘੱਟ ਹੋ ਜੂ।
ਹਾਂ ਹਾਂ, ਜਮਾ ਨਵੀਂ ਹੈ ਬੈਟਰੀ।
ਬੈਟਰੀ ਬੂਟਰੀ ਓਕੇ ਆ ਬਾਈ ਜਮਾ? ਲਓ ਜੀ ਮਿੱਤਰੋ, ਵੇਟ ਬੂਟ ਚੰਗੇ ਰੱਖੇ ਹੋਇਆ ਮੂਰੇ ਤੇ ਮੈਟ ਮੂਟ ਚੰਗੇ ਚਾੜੇ ਹੋਇਆ ਬਾਈ। ਮੋਬਾਈਲ ਨੰਬਰ?
ਨੰਬਰ ਹੈਗਾ ਅਠਾਸੀ ਸੱਤ ਸੌ ਵੀਹ ਛਿਆਸੀ ਅੱਠ ਸੌ ਪਚਾਨਵੇਂ।
ਹਾਂਜੀ, ਛਿਆਸੀ ਅੱਠ ਸੌ ਪਚਾਨਵੇਂ, ਜਗਾਰਾਮ ਤੀਰਥ ਪਿੰਡ ਖੜਾ ਜੀ, ਘਰੇ ਮੁੰਡੇ ਕੋਲੇ।
ਹਾਂ।
ਮਿੱਤਰੋ, ਮੰਡੀ ਕਾਫੀ ਸਾਰੀ ਦਿਖਾਤੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਜਿਉਂਦੇ ਬਸਦੇ ਰਹੋ। ਅਗਲੀ ਵੀਡੀਓ ਲੈ ਕੇ ਬਹੁਤ ਛੇਤੀ ਹਾਜ਼ਰ ਹੋਵਾਂਗੇ ਤੁਹਾਡੇ ਕੋਲੇ। ਬਾਕੀ ਜਿਹੋ ਜਿਹੇ ਮੇਰੇ ਭਰਾਵਾਂ ਨੂੰ ਜਿਹੇ ਜਿਹੇ ਟਰੈਕਟਰਾਂ ਦੀ ਡਿਮਾਂਡ ਹੁੰਦੀ ਆ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਦਿਆ ਕਰੋ, ਜਾਂ ਕਿਸੇ ਦੇ ਘਰੇ ਕੋਈ ਟਰੈਕਟਰ ਖੜਾ ਹੁੰਦਾ ਵਿਕਾਊ ਤਾਂ WhatsApp number ਸਾਡਾ ਸਕਰੀਨ ਤੇ ਚੱਲ ਰਿਹਾ ਤੇ ਇਹਦੇ WhatsApp ਵੀ ਕਰ ਸਕਦੇ ਹੋ। ਕਿਸੇ ਲਈ ਕੋਈ ਵੀ ਟਰੈਕਟਰ, ਟਰਾਲੀ, ਗੱਡੀ, ਰੇਹੜੀ, ਬਲਦ, ਉਲਟ ਕੁਝ ਵੀ ਖੜਾ ਹੋਵੇ। ਲਓ।